ਭਰਾਵੋ, ਕੋਈ ਪਤਾ ਨਹੀਂ ਕਦੋਂ ਪਿੱਠ ਪਿੱਛੇ ਵਾਰ ਕਰ ਜਾਣ। ਇਸ ਕਰਕੇ ਇਹਨਾਂ ਦੀ ਪੂਰੀ ਨਿਗਰਾਨੀ, ਪੂਰੀ ਪਹਿਰੇਦਾਰੀ, ਮੋਰਚੇ ਤੇ ਪੂਰੀ ਬਾਜ ਅੱਖ ਰੱਖ ਕੇ ਪਲ ਪਲ ਦੀ ਜਿਹੜੀ ਖਬਰ ਉਹ ਆਗੂਆਂ ਤੱਕ ਪਹੁੰਚਾਉਂਦੇ ਰਹਿਣਾ। ਕਿਉਂ ਇਹ ਬੇਈਮਾਨ ਚੋਰ ਸਰਕਾਰਾਂ ਦਾ ਪਤਾ ਨਹੀਂ ਕਦੋਂ ਵਾਰ ਕਰਨ ਲੱਗਿਆਂ ਝਿਜਕਣ। ਸੋ ਆਪਾਂ ਸ਼ਾਂਤਮਈ ਢੰਗ ਦੇ ਨਾਲ ਸ਼ਾਂਤਮਈ ਰਹਿ ਕੇ ਲੜਾਈ ਲੜਨੀ ਆ। ਜੇਕਰ ਪਹਿਲਾਂ ਇਹ ਚੋਰ ਸਰਕਾਰਾਂ, ਭਾਵੇਂ ਸੈਂਟਰ ਦੀ ਹੈ ਭਾਵੇਂ ਪੰਜਾਬ ਸਰਕਾਰ, ਜੇ ਵਾਰ ਕਰਨਗੇ ਤਾਂ ਸ਼ਾਂਤਮਈ ਢੰਗ ਦੇ ਨਾਲ ਰਹਿ ਕੇ ਆਪਣੇ ਕੋਲੇ ਸਿਰਫ ਡੰਡਾ ਝੰਡਾ ਵਾਰ ਕਰਨਾ, ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣਾਗਾ ਤੇ ਦੱਸਣਾ ਭਰਾਵੋ ਕਿ ਇੱਕੀ ਪੱਚੀ ਨਵੰਬਰ ਨੂੰ ਤੁਸੀਂ ਪਿੱਠ ਪਿੱਠ ਪਿੱਛੇ ਵਾਰ ਕੀਤਾ। ਉਹ ਜਿਹੜਾ ਗਵੱਈਆ ਜਿਹਾ ਮੁੱਖ ਮੰਤਰੀ ਆ, ਆਪਦੇ ਆਪ ਨੂੰ ਕਿਸਾਨਾਂ ਦਾ ਮਸੀਹਾ ਅਖਵਾਉਂਦਾ, ਕਿਸਾਨਾਂ ਦਾ ਪੁੱਤ ਅਖਵਾਉਂਦਾ ਕਿ ਮੈਂ ਜੈਨ ਡੋਰੀਆਂ ਖੋਲੀਆਂ, ਮੈਂ ਮਾਸਟਰ ਦਾ ਸਾਹਮਣੇ ਮੱਥੇ ਕਸੇ ਕਿਸਾਨ ਦੇ ਕਿਸਾਨ ਦੇਵਤਾ ਦੇਵਤਾ।